Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਸਾਡੇ ਦੋ ਛੋਟੇ ਭਰਾਵਾਂ ਦੀ ਯਾਦ ਵਿੱਚ ਜਿਹੜਾ ਅੱਖਾਂ ਦਾ ਕੈਂਪ ਲਾਇਆ ਜਾਂਦਾ, ਸਵਰਗਵਾਸੀ ਸਰਦਾਰ ਵੀਰਇੰਦਰ ਸਿੰਘ ਗਰੇਵਾਲ ਤੇ ਸਵਰਗਵਾਸੀ ਸਰਦਾਰ ਸਰਬਜੀਤ ਸਿੰਘ ਗਰੇਵਾਲ, ਉਹਦੇ ਵਿੱਚ 642 ਮਰੀਜ਼ਾਂ ਦਾ ਚੈੱਕਅਪ ਹੋਇਆ ਅੱਖਾਂ ਦਾ, ਜਿਹਦੇ ਵਿੱਚੋਂ 202 ਮਰੀਜ਼ਾਂ ਦੀ ਆਪਰੇਸ਼ਨਾਂ ਦੇ ਵਾਸਤੇ ਰਿਕਮੈਂਡੇਸ਼ਨ ਹੋਈ ਆ। ਕਰੀਬ 75 ਕੁ ਬੰਦੇ ਉਹ ਸਿਲੈਕਟ ਹੋਏ ਨੇ ਜਿਨ੍ਹਾਂ ਦੇ ਕੋਈ ਪੁਤਲੀਆਂ ਦੇ ਜਾਂ ਪਰਦਿਆਂ ਦੇ ਆਪਰੇਸ਼ਨ ਹੋਣ ਵਾਲੇ ਆ ਜਾਂ ਲੈਂਸ ਪੈਣ ਵਾਲੇ ਆ, ਪਰ ਉਹ ਬਾਅਦ ਦੇ ਵਿੱਚ ਅਗਲੇ ਵੀਕ ਦੇ ਵਿੱਚ ਹੋਣਗੇ ਆਪਰੇਸ਼ਨ। ਜਿਹਦੇ ਵਿੱਚੋਂ 23 ਮੈਂਬਰ ਸਾਡੇ ਸੁਪਨਿਆਂ ਦੇ ਘਰ ਦੇ ਅੰਦਰਲੇ ਮੈਂਬਰ ਆ, ਜਿਹੜੇ ਫੈਮਿਲੀ ਮੈਂਬਰ ਆ ਜਿਹੜੇ, ਉਹ ਸਿਲੈਕਟ ਹੋਏ ਨੇ, ਜਿਨ੍ਹਾਂ ਦੇ ਵਿੱਚ ਬਾਪੂ ਕੁਲਵੰਤ ਸਿੰਘ ਜੀ, ਜਿਹੜੇ ਟੋਟਲੀ ਬਲਾਈਂਡ ਸੀਗੇ, ਜਿਨ੍ਹਾਂ ਨੂੰ MP ਤੋਂ, ਮੱਧ ਪ੍ਰਦੇਸ਼ ਤੋਂ ਡਰਾਈਵਰ ਵੀਰਾਂ ਨੇ ਇੱਥੇ ਪਹੁੰਚਦੇ ਕੀਤਾ ਸੀ। ਬਾਪੂ ਉੱਥੇ ਢਾਬੇ ਤੇ ਬੈਠਾ ਸੀ, ਅੱਖਾਂ ਤੋਂ ਅੰਨ੍ਹਾ ਹੋ ਗਿਆ ਸੀ, ਹਾਲਤ ਬਹੁਤ ਮਾੜੀ ਸੀ ਬਾਪੂ ਦੀ। ਸਾਨੂੰ ਵੀਡੀਓ ਆਈ ਇੱਥੇ ਤੇ ਅਸੀਂ ਉਹ ਵੀਡੀਓ ਅੱਗੇ ਸ਼ੇਅਰ ਕੀਤੀ, ਬੇਨਤੀ ਕੀਤੀ ਡਰਾਈਵਰ ਵੀਰਾਂ ਨੂੰ ਵੀ ਜੇ ਕੋਈ ਵੀਰ ਸਾਡੀ ਆਵਾਜ਼ ਨੂੰ ਸੁਣਦਾ ਵੀ 2-3 ਹਜ਼ਾਰ ਕਿਲੋਮੀਟਰ ਦੂਰ ਬਾਪੂ ਬੈਠਾ, ਵੀ ਸਾਡੇ ਤੱਕ ਜੇ ਕੋਈ ਬਾਪੂ ਨੂੰ ਪਹੁੰਚਾ ਦੇਵੇ ਤਾਂ ਅਸੀਂ ਬਾਪੂ ਜੀ ਦੀ ਸੇਵਾ ਕਰ ਲਾਂਗੇ। ਤਾਂ ਉਹਨਾਂ ਨੇ ਵੀਰਾਂ ਨੇ, ਬਹੁਤ ਧੰਨਵਾਦ ਕਰਦੇ ਆ ਉਹਨਾਂ ਦਾ, ਆਪਣੇ ਟਰੱਕ ਦੇ ਵਿੱਚ ਬਿਠਾ ਕੇ ਬਾਪੂ ਜੀ ਨੂੰ ਇੱਥੇ ਲਿਆਂਦਾ। ਉਸ ਤੋਂ ਬਾਅਦ ਬਾਪੂ ਜੀ ਦਾ ਇੱਥੇ ਟ੍ਰੀਟਮੈਂਟ ਸ਼ੁਰੂ ਹੋ ਗਿਆ। ਅੱਜ ਬਾਪੂ ਜੀ ਦੀ ਅੱਖਾਂ ਦਾ ਆਪਰੇਸ਼ਨ ਹੋਣ ਜਾ ਰਿਹਾ।
ਰੂਬੀ ਨੈਲਸਨ ਮੈਮੋਰੀਅਲ ਹਸਪਤਾਲ ਦੇ ਵਿੱਚ ਜਲੰਧਰ ਬਾਪੂ ਦਾ ਅੱਜ ਆਪਰੇਸ਼ਨ ਹੋਣਾ ਵਾ। ਤੇ ਬਾਪੂ ਜੀ ਟੋਟਲੀ ਬਲਾਈਂਡ ਨੇ, ਅੱਖਾਂ ਤੋਂ ਦਿਖਦਾ ਨਹੀਂ। ਮਹਾਰਾਜ ਕਿਰਪਾ ਕਰਨ ਸੱਚੇ ਪਾਤਸ਼ਾਹ, ਇਹਨਾਂ ਦੀ ਅੱਖਾਂ ਦੀ ਰੋਸ਼ਨੀ ਬਣ ਜਾਵੇ। ਇਸੇ ਤਰ੍ਹਾਂ ਹੀ ਜਗਮੋਹਨ, ਜਗਮੋਹਨ ਵੀ ਟੋਟਲੀ ਬਲਾਈਂਡ, ਅੱਖਾਂ ਤੋਂ ਦਿਖਦਾ ਨਹੀਂ। ਇਹ ਵੀਰ ਸਾਨੂੰ ਲੁਧਿਆਣੇ ਤੋਂ ਜਿਹੜਾ ਭਾਰਤ ਨਗਰ ਚੌਂਕ ਆ, ਕਚਹਿਰੀਆਂ, ਉਹਦੇ ਬਾਹਰ ਘੁੰਮਦਾ ਸੀ। ਬਹੁਤ ਬੁਰੀ ਹਾਲਤ ਸੀ ਬਾਪੂ ਜੀ ਦੀ। ਬਹੁਤ ਕੂੜਾ ਕਬਾੜਾ ਇਹਨੇ ਕੱਪੜਿਆਂ ਨਾਲ ਬੰਨਿਆ ਹੋਇਆ ਸੀਗਾ ਤੇ ਹਾਲਾਤ ਬਹੁਤ ਮਾੜੇ ਸੀ। ਅੱਖਾਂ ਤੋਂ ਬਿਲਕੁਲ ਬਲਾਈਂਡ ਸੀ। ਉੱਥੋਂ ਲੈ ਕੇ ਆਏ ਸੀ। ਇਹਨਾਂ ਨੂੰ ਵੀ ਸਾਡੇ ਕੋਲੇ ਆਇਆਂ ਨੂੰ ਕਰੀਬ 5-6 ਮਹੀਨੇ ਹੋ ਗਿਆ। ਇਹ ਵੀ ਸਿਲੈਕਟ ਹੋਏ ਨੇ, ਇਹਨਾਂ ਦਾ ਵੀ ਅੱਖ ਦਾ ਆਪਰੇਸ਼ਨ ਹੋਣਾ। ਇਹਨੇ ਵੀ ਆਪਣੀ ਰੰਗਲੀ ਦੁਨੀਆ ਨੂੰ ਦੇਖਣ ਜੋਗੇ ਅੱਖਾਂ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਰੰਗ ਭਰਨ, ਅਰਦਾਸ ਕਰਿਓ। ਇਸੇ ਤਰ੍ਹਾਂ ਹੀ ਰਵੀ ਬਾਬਾ ਜੀ, ਰਵੀ ਬਾਬੇ ਨੂੰ ਵੀ ਅਸੀਂ ਜਲੰਧਰ ਲੁਧਿਆਣੇ ਸਮਰਾਲਾ ਚੌਂਕ ਦੇ ਕੋਲੋਂ ਇੱਕ ਦੁਕਾਨ ਦੇ ਬਾਹਰ ਪਿਆਂ ਨੂੰ ਲੈ ਕੇ ਆਏ ਸੀ। ਕਰੋਨਾ ਦੇ ਦੌਰਾਨ ਬਾਪੂ ਬਿਮਾਰ ਹੋਏ, ਅੱਖਾਂ ਦੀ ਲਾਈਟ ਚਲੇ ਗਈ, ਅੱਖਾਂ ਤੋਂ ਅੰਨਾ ਹੋ ਗਿਆ। 2 ਸਾਲ ਕਰੀਬ ਉੱਥੇ ਹੀ ਬੈਠਾ ਰਿਹਾ ਦੁਕਾਨਾਂ ਦੇ ਬਾਹਰ, ਬੰਦ ਪਈਆਂ ਦੁਕਾਨਾਂ ਦੇ ਬਾਹਰ ਟਾਇਲਟ ਦੇ ਢੇਰ ਲੱਗੇ ਪਏ ਸੀ ਜਿੱਥੇ ਬਾਪੂ ਪਿਆ ਸੀ। ਲੰਘਦੇ ਕਰਦੇ ਕੋਈ ਰੋਟੀ ਫੜਾ ਗਿਆ, ਕੋਈ ਬ੍ਰੈਡ ਫੜਾ ਗਿਆ, ਬਸ ਉਹਨੂੰ ਖਾ ਕੇ ਬਾਪੂ ਜਿਉਂਦਾ ਸੀ। ਤੇ waheguru ਜੀ ਦੀ ਮਿਹਰ ਦੇ ਨਾਲ ਬਾਪੂ ਜੀ ਨੂੰ ਉੱਥੋਂ ਲੈ ਕੇ ਆਏ ਤੇ ਪਹਿਲਾਂ 2-3 ਵਾਰ ਅਲੱਗ-ਅਲੱਗ ਹਸਪਤਾਲਾਂ ਤੋਂ ਚੈੱਕਅਪ ਕਰਾਇਆ। ਡਾਕਟਰਾਂ ਨੇ ਦਵਾਈਆਂ ਪਾਉਣ ਲਈ ਕਿਹਾ, ਹੋਰ ਦਵਾਈਆਂ ਪਾਉਣ ਲਈ ਕਿਹਾ, ਪਰ ਆਪਰੇਸ਼ਨ ਲਈ ਕਿਤੇ ਪਹਿਲਾਂ ਡਾਕਟਰਾਂ ਨੇ ਰਿਕਮੈਂਡ ਨਹੀਂ ਸੀ ਕੀਤਾ। ਤੇ ਅੱਜ ਰੂਬੀ ਨੈਲਸਨ ਮੈਮੋਰੀਅਲ ਹਸਪੀਟਲ ਦੇ ਡਾਕਟਰਾਂ ਨੇ ਚੈੱਕਅਪ ਕਰਕੇ ਬਾਪੂ ਦੇ ਵੀ ਅੱਖ ਦੇ ਆਪਰੇਸ਼ਨ ਦੇ ਵਾਸਤੇ ਰਿਕਮੈਂਡ ਕੀਤਾ। ਇਹਨਾਂ ਦਾ ਵੀ ਅੱਜ ਆਪਰੇਸ਼ਨ ਹੋਣਾ। ਇਹ ਵੀ ਟੋਟਲੀ ਬਲਾਈਂਡ ਨੇ, ਇਹਨਾਂ ਨੂੰ ਵੀ ਬਿਲਕੁਲ ਨਜ਼ਰ ਨਹੀਂ ਆਉਂਦਾ। ਤੇ ਇਸੇ ਤਰ੍ਹਾਂ ਹੀ ਸਾਡੇ ਬਾਪੂ ਕੁਲਵੀਰ ਸਿੰਘ ਕਾਕਾ ਜੀ, ਇਹਨਾਂ ਨੂੰ ਅਸੀਂ ਖੰਨੇ ਤੋਂ ਲੈ ਕੇ ਆਏ ਸੀ, ਜੇਠੀ ਨਗਰ ਤੋਂ। ਇਹ ਵੀ ਬਾਪੂ ਜੀ ਅੱਖਾਂ ਤੋਂ ਟੋਟਲੀ ਬਲਾਈਂਡ ਨੇ, ਦਿਖਾਈ ਨਹੀਂ ਦਿੰਦਾ। ਇਹ ਵੀ ਉੱਥੇ ਸੜਕਾਂ ਤੇ ਘੁੰਮ ਰਹੇ ਸੀ। ਤਿੰਨ ਭਰਾ, ਏਡੀ ਏਡੀਆਂ ਕੋਠੀਆਂ ਪਾਈਆਂ, ਪਰ ਉੱਥੇ ਬਾਪੂ ਨੂੰ ਅੰਦਰ ਵੜਨ ਦਾ ਕਿਸੇ ਦੇ ਵੀ ਹੁਕਮ ਨਹੀਂ ਸੀ। ਸਾਰੇ ਖਹਿੜਾ ਛਡਾ ਰਹੇ ਸੀ ਇਹ ਤੋਂ ਵੀ ਇਹ ਸਾਡੇ ਪੱਲਿਓਂ ਲਵੇ ਕਿਤੇ। ਤੇ waheguru ਨੇ ਕਿਰਪਾ ਕੀਤੀ, ਉੱਥੋਂ ਬਾਪੂ ਜੀ ਨੂੰ ਲੈ ਕੇ ਆਏ ਤੇ ਅੱਜ ਬਾਪੂ ਜੀ ਸਾਡੇ ਕੋਲ ਰਹਿੰਦੇ ਆ। ਇਹਨਾਂ ਨੂੰ ਵੀ 3 ਸਾਲ ਤੋਂ ਵੱਧ ਸਮਾਂ ਹੋ ਗਿਆ। ਹੁਣ ਤੱਕ ਜਿੰਨੇ ਵੀ ਡਾਕਟਰਾਂ ਨੂੰ ਦਿਖਾਉਂਦੇ ਸੀਗੇ, ਸਾਰਿਆਂ ਨੇ ਇਹੀ ਕਹਿੰਦੇ ਸੀ ਵੀ ਇਹਦਾ ਆਪਰੇਸ਼ਨ ਨਹੀਂ ਹੋ ਸਕਦਾ, ਵੀ ਅੰਦਰੋਂ ਲਾਈਟ ਜਾ ਚੁੱਕੀ ਹੈ ਪਿੱਛੋਂ। ਪਰ ਅੱਜ ਡਾਕਟਰਾਂ ਦੀ ਟੀਮ ਨੇ ਚੈੱਕਅਪ ਕੀਤਾ, ਇੱਕ ਥੋੜਾ ਜਿਹਾ ਉਮੀਦ, ਇੱਕ ਥੋੜੀ ਜਿਹੀ ਹੋਪ ਆ ਜਿਹੜੀ ਸਾਨੂੰ ਮਿਲੀ ਆ। ਉਹ ਕਹਿੰਦੇ ਇੱਕ ਆਪਰੇਸ਼ਨ ਹੋ ਸਕਦਾ, ਚਾਂਸ ਬਣ ਸਕਦੇ ਆ ਵੀ 10% 15% ਚਾਂਸ ਹੈਗੇ ਆ ਦਿਖਣ ਦੇ। waheguru ਮਿਹਰ ਕਰਨ, ਬਾਪੂ ਕੁਲਵੀਰ ਸਿੰਘ ਕਾਕਾ ਜੀ ਨੂੰ ਵੀ ਆਪਣੀਆਂ ਇਹਨਾਂ ਅੱਖਾਂ ਦੇ ਨਾਲ ਰੰਗਲੀ ਦੁਨੀਆ ਦੇਖਣ ਜੋਗੀਆਂ ਅੱਖਾਂ ਹੋ ਜਾਣ, ਅਰਦਾਸ ਕਰਿਓ। ਇਹ ਸਾਡੇ 4 ਮੈਂਬਰ ਨੇ ਜਿਹੜੇ ਟੋਟਲੀ ਬਲਾਈਂਡ ਨੇ। ਬਾਕੀ ਬਾਪੂ ਪਵਿੱਤਰ ਸਿੰਘ ਜੀ ਦੀ ਅੱਖਾਂ ਦਾ ਵੀ ਆਪਰੇਸ਼ਨ ਹੋਣਾ ਵਾ, ਬਚਿੱਤਰ ਸਿੰਘ ਜੀ ਦਾ, ਫਿਰ ਸਾਡੇ ਕਾਨ ਬਹਾਦਰ ਜੀ ਦਾ ਆਪਰੇਸ਼ਨ ਹੋਣਾ ਅੱਖ ਦਾ, ਫਿਰ ਬਾਪੂ ਜੀ ਦਾ ਪਿਛਲੇ ਕੈਂਪ ਦੇ ਵਿੱਚ ਵੀ ਇੱਕ ਅੱਖ ਦਾ ਆਪਰੇਸ਼ਨ ਹੋਇਆ ਸੀਗਾ। ਬਾਪੂ ਟੋਟਲੀ ਬਲਾਈਂਡ ਸੀਗੇ ਤੇ ਉਦੋਂ ਫਿਰ ਇੱਕ ਅੱਖ ਨਾਲ ਦਿਖਣ ਲੱਗ ਗਿਆ ਸੀ ਇਹਨਾਂ ਨੂੰ ਜਦੋਂ ਸਾਡੇ ਕੋਲ। ਬਾਪੂ, ਜਦੋਂ ਤੁਸੀਂ ਸਾਡੇ ਕੋਲ ਆਏ ਸੀਗੇ, ਸਾਲ ਹੋ ਗਿਆ? ਪਿਛਲੇ ਕੈਂਪ 'ਚ ਆਏ ਸੀ?
ਸਾਲ ਨਹੀਂ ਹੋਇਆ ਜੀ। ਨਹੀਂ ਜੀ, ਹੋਲੀ ਤੋਂ ਬਾਅਦ ਆਇਆ ਸੀ।
ਹੋਲੀ ਤੋਂ ਬਾਅਦ ਆਇਆ ਸੀਗਾ।
ਉਹ ਕੈਂਪ ਤੇ ਮੈਂ 16 ਤਰੀਕ ਦਾ ਕੈਂਪ ਸੀ।
16 ਤਰੀਕ ਦਾ ਹੀ ਸੀ, ਹਾਂ, 2022 ਚ ਆਏ ਸੀਗੇ, 2 ਸਾਲ ਹੋ ਗਏ। ਤੇ ਉਦੋਂ ਬਾਪੂ ਜੀ ਆਏ ਸੀ, ਉਦੋਂ ਬਾਪੂ ਜੀ ਦੀ ਖੱਬੀ ਅੱਖ ਦਾ ਆਪਰੇਸ਼ਨ ਹੋਇਆ ਸੀ, ਇਸ ਵਾਰ ਸੱਜੀ ਦਾ ਹੋਣ ਲੱਗਿਆ। ਉਦੋਂ ਬਾਪੂ ਜੀ ਟੋਟਲੀ ਬਲਾਈਂਡ ਸੀਗੇ ਤੇ ਹੁਣ ਬਾਪੂ ਜੀ ਨੂੰ ਇੱਕ ਅੱਖ ਨਾਲ ਦਿਖਣ ਲੱਗ ਗਿਆ ਸੀ, ਅੱਜ ਹੁਣ ਦੂਜੀ ਦਾ ਵੀ ਆਪਰੇਸ਼ਨ ਹੋ ਜਾਊਗਾ। ਇਧਰ ਮਾਤਾ ਜਸਪਾਲ ਕੌਰ ਜੀ ਨੇ ਸਾਡੇ, ਇਹਨਾਂ ਦੇ ਵੀ ਅੱਖ ਦਾ ਆਪਰੇਸ਼ਨ ਹੋਣਾ। ਮਾਤਾ ਰੇਖਾ ਰਾਣੀ ਦਾ ਸਾਡੀ ਦਾ ਅੱਖ ਦਾ ਆਪਰੇਸ਼ਨ ਹੋਣਾ ਵਾ। ਬਾਪੂ ਮੁਖਤਿਆਰ ਸਿੰਘ ਬਲਾਈਂਡ ਆ, ਇਹਨਾਂ ਦੀ ਧਰਮ ਪਤਨੀ। ਤੇ ਮਾਤਾ ਸਾਡੀ ਸੰਧਿਆ ਦੇਵੀ ਦਾ ਵੀ ਆਪਰੇਸ਼ਨ ਹੋਣਾ ਵਾ। ਇਧਰ ਮਾਤਾ ਰਾਮ ਕੌਰ ਜੀ, ਜਿਨ੍ਹਾਂ ਨੂੰ ਮਲੇਰਕੋਟਲੇ ਤੋਂ ਲੈ ਕੇ ਆਏ ਸੀਗੇ। ਇਧਰ ਮਾਤਾ ਕਿਸ਼ਨੋ, 104 ਸਾਲ ਦੀ ਉਮਰ ਆ ਮਾਤਾ ਕਿਸ਼ਨ ਕੌਰ ਦੀ, ਇਕੱਲੀ ਹੋਈ ਆਪਣੇ ਤਿੰਨ ਬੇਟਿਆਂ ਨੂੰ, ਅਪਾਹਜ ਬੇਟਿਆਂ ਨੂੰ ਪਾਲਦੀ ਸੀ ਮਾਂ। ਬਾਪੂ ਕੇਸਰ ਸਿੰਘ ਢਾਲੀਵਾਲ ਦਾ ਆਪਰੇਸ਼ਨ ਹੋਣਾ ਵਾ। ਤੇ ਇਧਰ ਬਾਪੂ ਸਾਡੇ ਚਰਨਜੀਤ ਸਿੰਘ ਜੀ ਦਾ ਵੀ ਆਪਰੇਸ਼ਨ ਹੋਣਾ ਵਾ। ਤੁਹਾਡਾ ਕੀ ਨਾਮ ਬਾਪੂ? ਚੰਦ ਸਿੰਘ। ਇਹ ਸਾਡੇ ਕੋਲੇ ਮਰੀਜ਼ ਆ ਇਕਬਾਲ ਸਿੰਘ, ਉਹਦੇ ਫਾਦਰ ਸਾਹਿਬ ਨੇ, ਇਹਨਾਂ ਦਾ ਵੀ ਅੱਖ ਦਾ ਆਪਰੇਸ਼ਨ ਹੋਣਾ ਵਾ। ਤੇ ਇਦਾਂ ਹੀ ਇੱਧਰ ਸਾਡੇ ਹੰਸਰਾਜ ਬਾਪੂ ਜੀ ਨੇ, ਰਾਣਾ ਸਾਹਿਬ ਗੁਰਦੁਆਰਾ ਸਾਹਿਬ ਦੇ ਬਾਹਰੋਂ ਲੈ ਕੇ ਆਏ ਸੀ ਬਾਪੂ ਜੀ ਨੂੰ, ਬਹੁਤ ਬੁਰੀ ਹਾਲਤ 'ਚ ਉੱਥੇ ਪਏ ਸੀਗੇ, ਤੇ ਇਹਨਾਂ ਦੇ ਵੀ ਅੱਖ ਦਾ ਬਾਪੂ ਜੀ ਦੇ ਆਪਰੇਸ਼ਨ ਹੋਣਾ ਵਾ। ਇਦਾਂ ਹੀ ਸਾਡੇ ਬਾਪੂ ਕਿਵੇਂ ਆ?
ਠੀਕ ਹੈ ਜੀ।
ਠੀਕ ਹੋ?
ਹਾਂਜੀ।
ਛੱਜੂ ਬਾਬੇ ਦੇ ਵੀ ਅੱਖ ਦਾ ਆਪਰੇਸ਼ਨ ਹੋਣਾ, ਬਾਪੂ ਸ਼ਮਸ਼ਪੁਰ ਤੋਂ ਆ। ਤੇ ਇਦਾਂ ਹੀ ਬਾਪੂ, ਕੀ ਹਾਲ ਹੈ ਬਾਪੂ ਜੀ? ਇਹਨਾਂ ਦਾ ਨਾਮ ਬਾਪੂ ਜੀ ਦਾ ਹੈਗਾ ਆਪਣੇ ਪਠਾਨਕੋਟ ਤੋਂ ਨੇ ਪੰਨੂ ਰਾਮ, ਇਹਨਾਂ ਦੇ ਵੀ ਅੱਖ ਦਾ ਆਪਰੇਸ਼ਨ ਹੋਣਾ ਬਾਪੂ ਜੀ ਦਾ। ਬਲਦੇਵ ਸਿੰਘ ਸਿੱਧੂ ਸਾਹਿਬ ਜਲੰਧਰ ਵਾਲੇ, ਇਹਨਾਂ ਦੇ ਵੀ ਅੱਖ ਦਾ ਆਪਰੇਸ਼ਨ ਹੋਣਾ ਵਾ। ਤੇ ਹਾਂ ਹਾਂ ਮਾਮਾ ਕਿਵੇਂ ਆ? ਤੁਹਾਡਾ ਵੀ ਆਪਰੇਸ਼ਨ ਹੋਣਾ?
ਹਾਂ, ਤੇਰਾ
ਮਾਮਾ ਲੱਖ ਸਿੰਘ ਦਾ, ਲੱਖੂ ਮਾਮਾ ਸਾਡਾ, ਇਹਦੇ ਵੀ ਅੱਖ ਦਾ ਆਪਰੇਸ਼ਨ ਹੋਣਾ ਵਾ। waheguru ਮਿਹਰ ਕਰਨ ਸੱਚੇ ਪਾਤਸ਼ਾਹ। ਬਾਪੂ ਕੇਵਲ ਸਿੰਘ ਜੀ ਦੇ ਵੀ ਅੱਖ ਦਾ ਆਪਰੇਸ਼ਨ ਹੋਣਾ ਵਾ, ਇਹ ਵੀ ਸਾਡੇ ਕੋਲੇ ਬਾਪੂ ਜੀ ਰਹਿੰਦੇ ਨੇ। ਤੇ ਇੱਧਰ ਬਾਪੂ ਗੁਰਮੁਖ ਸਿੰਘ ਜੀ, ਇਹਨਾਂ ਦੇ ਵੀ ਅੱਖ ਦਾ ਆਪਰੇਸ਼ਨ ਹੋਣਾ ਵਾ। ਇਹ ਸਾਡੇ ਮੈਂਬਰ ਜਿਨ੍ਹਾਂ ਦੇ ਅੱਖਾਂ ਦੇ ਆਪਰੇਸ਼ਨ ਹੋਣੇ ਆ, ਸਾਡੇ ਸੁਪਨਿਆਂ ਦੇ ਘਰ ਦੇ ਮੈਂਬਰ ਨੇ। ਤੇ ਬਾਕੀ ਜਿਹੜੇ ਮੈਂਬਰ ਨੇ ਜਿਨ੍ਹਾਂ ਦੇ ਅੱਖਾਂ ਦੇ ਆਪਰੇਸ਼ਨ ਹੋਣੇ ਆ, ਦੋ ਬੱਸਾਂ ਅਸੀਂ ਭੇਜ ਚੁੱਕੇ ਆ ਭਰ ਕੇ, ਇੱਕ ਬੱਸ ਹੋਰ ਵਾਪਸ ਆ ਰਹੀ ਆ ਹਸਪੀਟਲ ਤੋਂ ਤੇ ਇੱਕ ਗੱਡੀ ਸਾਡੀ ਜਾਊਗੀ। ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਇਹ 200 ਤੋਂ ਵੱਧ ਮੈਂਬਰ ਆ ਜਿਹੜੇ ਅੱਜ ਅੱਖਾਂ ਦੇ ਆਪਰੇਸ਼ਨ ਲਈ ਸਿਲੈਕਟ ਹੋਏ ਆ। ਅਰਦਾਸ ਕਰਿਓ ਇਹਨਾਂ ਸਾਰਿਆਂ ਦੀ ਅੱਖਾਂ ਦੀ ਰੋਸ਼ਨੀ ਬਰਕਰਾਰ ਹੋਵੇ, 9 ਬਰ 9 ਹੋਵੇ। ਹੋਰ ਕੈਂਪ ਦੇ ਵਿੱਚ ਸਾਡੇ ਹਮੇਸ਼ਾ ਜਿੰਨੇ ਵੀ ਕੈਂਪ ਲੱਗਦੇ ਨੇ ਹਰ 15 ਦਿਨਾਂ ਬਾਅਦ ਸੁਪਨਿਆਂ ਦੇ ਘਰ ਵਿੱਚ ਸਾਈਕੈਟ੍ਰਿਕ ਪੇਸ਼ੈਂਟ ਕਰੀਬ 2300 ਮਰੀਜ਼ ਸੀ ਜਿਹੜਾ ਅੱਜ ਤੋਂ 3-4 ਦਿਨ ਪਹਿਲਾਂ ਕੈਂਪ ਲੱਗ ਕੇ ਹਟਿਆ। ਉਸ ਤੋਂ ਪਿਛਲੇ ਦੇ ਵਿੱਚ ਵੀ 22 2250 ਮਰੀਜ਼, ਹਰ ਕੈਂਪ ਦੇ ਵਿੱਚ 2000, 2100, 2200 ਪੇਸ਼ੈਂਟ ਆਉਂਦਾ ਦਿਮਾਗੀ ਬਿਮਾਰੀਆਂ ਤੋਂ ਪੀੜਤ, ਪੰਜਾਬ ਦੇ ਕੋਨੇ-ਕੋਨੇ ਤੋਂ, ਹਰਿਆਣੇ, ਹਿਮਾਚਲ ਪ੍ਰਦੇਸ਼ ਤੋਂ, ਬਿਹਾਰ ਤੋਂ, ਯੂਪੀ ਤੋਂ ਵੀ ਆਉਂਦੇ ਆ। ਪਰ ਸਾਡੇ ਬਾਰਡਰ ਏਰੀਏ ਤੋਂ, ਪਾਕਿਸਤਾਨ ਦੇ ਬਾਰਡਰ ਤੋਂ, ਫਿਰੋਜ਼ਪੁਰ ਬੈਲਟ ਤੋਂ ਅਮੀਰ ਚੰਦ ਜੀ ਹਰ ਕੈਂਪ ਦੇ ਵਿੱਚ ਗੱਡੀ ਭਰ ਕੇ ਮਰੀਜ਼ਾਂ ਦੀ ਲੈ ਕੇ ਆਉਂਦੇ ਨੇ। ਕੋਈ ਦਿਮਾਗੀ ਦੌਰੇ ਪੈਂਦੇ ਆ, ਕੋਈ ਮੈਂਟਲੀ ਅਪਸੈਟ, ਕੋਈ ਸੰਗਲਾਂ ਨਾਲ ਬੰਨਿਆ, ਆਪਦੇ ਖਰਚੇ ਤੇ ਆਪ ਉੱਥੋਂ ਮਰੀਜ਼ਾਂ ਨੂੰ ਹਰ 15 ਦਿਨਾਂ ਬਾਅਦ ਇੱਥੇ ਲੈ ਕੇ ਚੈੱਕਅਪ ਕਰਾ ਕੇ, ਦਵਾਈਆਂ ਦਵਾ ਕੇ ਉਹਨਾਂ ਨੂੰ ਘਰੋਂ ਘਰੀ ਛੱਡ ਕੇ ਆਉਂਦੇ ਨੇ। ਤੇ ਅੱਜ ਦੇ ਅੱਖਾਂ ਦੇ ਕੈਂਪ ਵਿੱਚ ਇਹ ਸਾਡੀ ਫਿਰੋਜ਼ਪੁਰ ਵਾਲੀ ਟੀਮ ਨੇ ਦੋ ਬੱਸਾਂ ਆਪਦੇ ਖਰਚੇ ਤੇ ਉੱਥੋਂ ਕਿਰਾਏ ਤੇ ਕਰਕੇ 95 ਲੋੜਵੰਦ ਬਾਪੂ ਬਜ਼ੁਰਗਾਂ ਤੇ ਮਾਵਾਂ ਨੂੰ ਉੱਥੋਂ ਇੱਥੇ ਅੱਜ ਕੈਂਪ ਦੇ ਵਿੱਚ ਲੈ ਕੇ ਆਂਦਾ। 95 ਦੇ ਵਿੱਚੋਂ 23 33 ਮਰੀਜ਼ ਆ ਜਿਨ੍ਹਾਂ ਦੇ ਆਪਰੇਸ਼ਨ ਹੋਣੇ ਆ, ਸਿਲੈਕਟ ਹੋ ਗਏ ਨੇ ਜਿਹੜੇ, ਤੇ ਜਿਨ੍ਹਾਂ ਦੇ ਆਪਰੇਸ਼ਨ ਵਿਸ਼ਵਾਸ ਤੇ ਆ, ਕਿਉਂਕਿ ਏਡੀ ਦੂਰੋਂ ਤਾਂ ਆਏ ਆ, ਸਿਰਫ ਇੱਕ ਵਿਸ਼ਵਾਸ ਆ ਮਨੁੱਖਤਾ ਦੀ ਸੇਵਾ ਦੇ ਪਰਿਵਾਰ ਤੇ ਵੀ ਉੱਥੇ ਸਾਡਾ ਆਪਰੇਸ਼ਨ ਜਿਹੜਾ ਹੋਊਗਾ ਤੇ ਸਾਡੀ ਧਿਆਨ ਰੱਖਿਆ ਜਾਊਗਾ, ਸਹੀ ਹੋਊਗਾ ਉੱਥੇ। ਤੇ ਬਹੁਤ ਧੰਨਵਾਦ ਆ ਜੀ ਤੁਹਾਡੀ ਪੂਰੀ ਟੀਮ ਦਾ, ਸ਼ੁਕਰੀਆ ਤੁਹਾਡਾ। ਰੋਸ਼ਨ ਲਾਲ ਜੀ ਤੁਹਾਡਾ ਵੀ, ਜੰਗੀਰ ਸਿੰਘ ਜੀ ਤੁਹਾਡਾ ਵੀ, ਤੇ ਅਮੀਰ ਚੰਦ ਬਾਈ ਜੀ ਤੁਹਾਡਾ ਵੀ, ਸਰਜੀਤ ਸਿੰਘ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆ। ਬਾਈ ਤੁਹਾਡਾ ਕੀ ਨਾਮ? ਤਲਵਿੰਦਰ ਸਿੰਘ ਜੀ ਤੁਹਾਡਾ ਵੀ, ਤੇ ਹੁੱਜਾ ਸਾਹਿਬ ਤੁਹਾਡਾ ਵੀ ਧੰਨਵਾਦ।
ਇਹਨਾਂ ਦੀ ਘਰ ਦੀ ਵੀ ਠੀਕ ਹੋ ਗਈ। ਇਹ ਇਹਨਾਂ ਦੀ ਘਰ ਦੀ ਠੀਕ ਹੋ ਗਈ ਜੀ, ਆਪਾਂ ਦਾਖਲ ਕਰਾਈ ਉਹ 15 ਦਿਨ ਜੀ।
ਹਾਂ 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 waheguru ਮਿਹਰ।
ਧੱਕੇ ਨਾਲ ਲੈ ਕੇ ਆਈ, ਇਹ ਤਾਂ ਲੈ ਕੇ ਨਹੀਂ, ਉਹ ਧੱਕੇ ਨਾਲ ਲਿਆਂਦਾ ਜੀ।
ਚਲੋ ਆਪਣੇ ਜੀ ਇਹੀ ਆ, ਪਰਿਵਾਰਾਂ 'ਚ ਨਾ ਆਪਾਂ ਜੱਕਦੇ ਰਹਿੰਦੇ ਆ ਵੀ ਜਿੰਨੀ ਚੀਜ਼ ਉਹ ਜਿੰਨਾ ਆਪਾਂ ਲੁਕਾਉਂਦੇ ਆ ਉਨੀ ਵੱਧਦੀ ਆ ਪ੍ਰੋਬਲਮ। ਫਿਕਰ ਨਹੀਂ ਕਰਨਾ, ਸਾਡੀ ਵੀ ਉਹ ਭੈਣ ਆ, ਬਸ ਦਵਾਈ ਨਾ ਉਹਦੀ ਬੰਦ ਕਰਿਓ ਹੁਣ, ਹਨਾ। ਹਾਂ ਬਸ।